ਬਰਨਾਲਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਪੰਜਾਹ ਲੱਖ ਦੇ ਗੁੰਮ ਹੋਏ ਮੋਬਾਈਲ ਫੋਨ ਬਰਾਮਦ ਕੀਤੇ ਨੇ। ਇਹ ਸਾਰੇ ਮੋਬਾਈਲ ਫੋਨ ਉਹਨਾਂ ਦੇ ਅਸਲੀ ਮਾਲਕਾਂ ਨੂੰ ਸੌਂਪ ਵੀ ਦਿੱਤੇ ਗਏ ਨੇ। ਐਸਐਸਪੀ ਦੀ ਅਗਵਾਈ ਹੇਠ ਪੁਲਿਸ ਵੱਲੋਂ ਚਲਾਏ ਗਏ ਵਿਸ਼ੇਸ਼ ਆਪਰੇਸ਼ਨ ਤਹਿਤ ਇਹ ਮੋਬਾਈਲ ਫੋਨ ਟਰੇਸ ਕੀਤੇ ਗਏ। ਇਸ ਮੁਹਿੰਮ ਦੀ ਨਿਗਰਾਨੀ ਐਸਪੀਡੀ ਅਸ਼ੋਕ ਕੁਮਾਰ ਅਤੇ ਡੀਐਸਪੀ ਜਸਵਿੰਦਰ ਕੌਰ ਸਾਈਬਰ ਕ੍ਰਾਈਮ ਵੱਲੋਂ ਕੀਤੀ ਗਈ। ਐਸਐਸਪੀ ਨੇ ਦੱਸਿਆ ਕਿ ਕੁਝ ਮੋਬਾਈਲ ਗੁੰਮ ਹੋ ਗਏ ਸਨ ਤੇ ਕੁਝ ਚੋਰੀ ਦੇ ਨੇ। ਪੁਲਿਸ ਨੇ ਸੀਈਆਈਆਰ ਅਤੇ ਆਈਐਮਈਆਈ ਡਾਟਾ ਦੀ ਮਦਦ ਨਾਲ ਇਹਨਾਂ ਮੋਬਾਈਲਾਂ ਨੂੰ ਟਰੇਸ ਕੀਤਾ ਹੈ। ਮੋਬਾਈਲ ਵਾਪਸ ਮਿਲਣ ਤੇ ਲੋਕਾਂ ਨੇ ਬਰਨਾਲਾ ਪੁਲਿਸ ਦਾ ਜਿੱਥੇ ਧੰਨਵਾਦ ਕੀਤਾ ਹੈ, ਉੱਥੇ ਉਹਨਾਂ ਕਿਹਾ ਕਿ ਉਹਨਾਂ ਤਾਂ ਉਮੀਦ ਹੀ ਛੱਡ ਦਿੱਤੀ ਸੀ ਕਿ ਉਹਨਾਂ ਨੂੰ ਮੁੜ ਤੋਂ ਉਹਨਾਂ ਦੇ ਮੋਬਾਈਲ ਫੋਨ ਮਿਲਣਗੇ।
ਬਹੁਤ ਵਧੀਆ ਉਪਰਾਲਾ ਸਰ ਪੰਜਾਬ ਸਰਕਾਰ ਦਾ ਵੀ, ਮਤਲਬ ਕਿ ਹਰ ਇੱਕ ਨੇ ਅਲੱਗ-ਅਲੱਗ ਮਿਹਨਤ ਕਰਕੇ ਆਪਣਾ ਫੋਨ ਲਿਆ ਹੁੰਦਾ, ਕਿਸੇ ਨੇ ਕਿਵੇਂ ਤਰੀਕੇ ਨਾਲ, ਕਿਸੇ ਨੇ ਕਿਵੇਂ ਨਾਲ। ਬਹੁਤ ਵਧੀਆ ਕੰਮ ਕੀਤਾ ਜੀ, ਫੋਨ ਮਿਲ ਗਿਆ ਜੀ।
ਕਿੰਨੇ ਟਾਈਮ ਤੋਂ ਤੁਹਾਡਾ ਫੋਨ ਗੁੰਮ?
ਸਾਲ ਤੋਂ ਗੁੰਮਿਆ ਹੋਇਆ ਸੀ।
ਉਮੀਦ ਹੈਗੀ?
ਨਹੀਂ, ਉਮੀਦ ਤਾਂ ਜਮਾਂ ਨਹੀਂ ਸੀ ਹੈਗੀ ਕਿ ਹੁਣ ਤਾਂ ਲੈ ਲਏ ਸੀ ਨਾ ਫੋਨ ਸਾਰਿਆਂ ਨੇ। ਸਾਢੇ ਤਿੰਨ ਫੋਨ ਗੁੰਮੇ ਸੀਗੇ ਟੋਟਲੀ ਇੱਕੋ ਦਿਨ ਰਾਤ ਨੂੰ।
ਕਿੱਥੇ ਗੁੰਮੇ ਸੀ?
ਘਰੇ ਹੀ ਸਰ।
ਕਿਵੇਂ ਦੇਖਦੇ ਹੋ ਪ੍ਰਸ਼ਾਸਨ ਦੇ ਇਸ ਕੰਮ?
ਬਹੁਤ ਵਧੀਆ ਸਰ।
ਹੁਣ ਤਿੰਨੇ ਤਿੰਨੇ ਫੋਨ ਮਿਲ ਗਏ ਜਾਂ ਕਿੰਨੇ ਮਿਲੇ ਫੋਨ?
ਨਹੀਂ ਸਰ, ਫਿਲਹਾਲ ਤਾਂ ਹਜੇ ਇੱਕ ਹੀ ਮਿਲਿਆ ਗਾ, ਬਾਕੀ ਦੀ ਬਾਕੀ ਨਹੀਂ ਮਿਲੇ ਹੈਗੇ।
ਅੱਜ ਤੋਂ ਦੋ ਸਾਲ ਪਹਿਲਾਂ ਮੇਰਾ ਫੋਨ ਡਿੱਗ ਪਿਆ ਸੀਗਾ ਜੀ ਤਪੇ, ਅਤੇ ਫਿਰ ਮੈਂ ਰਿਪੋਰਟ ਕੀਤੀ ਸੀ ਤਪਾ ਥਾਣਾ ਦੇ ਵਿੱਚ, ਅਤੇ ਬਰਨਾਲਾ ਪ੍ਰਸ਼ਾਸਨ ਨੇ ਮੇਰਾ ਫੋਨ ਲੱਭ ਕੇ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦ ਕਰ ਕਰਦਾ ਐਸ ਐਸ ਪੀ ਸਾਹਿਬ ਦਾ ਅਤੇ ਬਰਨਾਲਾ ਪ੍ਰਸ਼ਾਸਨ ਦਾ, ਜੋ ਅੱਜ ਦੋ ਸਾਲਾਂ ਬਾਅਦ ਮੈਨੂੰ ਮੇਰਾ ਫੋਨ ਮਿਲਿਆ ਜੀ।
ਤੁਹਾਨੂੰ ਲੱਗਦਾ ਸੀਗਾ ਵੀ ਫੋਨ ਮਿਲ ਜੂਗਾ ਜਾਂ ਉਮੀਦ ਹੈਗੀ ਸੀ?
ਨਹੀਂ ਜੀ, ਮੈਨੂੰ ਤਾਂ ਹੈ ਨਹੀਂ ਸੀ ਉਮੀਦ ਵੀ ਮਿਲ ਜੂਗਾ, ਬਟ ਫਿਰ ਵੀ ਬਹੁਤ ਬਹੁਤ ਧੰਨਵਾਦ ਜੋ ਮੇਰਾ ਫੋਨ ਮਿਲਿਆ ਮੈਨੂੰ।
ਜਦੋਂ ਪੁਲਿਸ ਦਾ ਫੋਨ ਆ, ਕਿਵੇਂ ਲੱਗਿਆ?
ਬਹੁਤ ਵਧੀਆ ਐਕਸਾਈਟਮੈਂਟ ਹੋਈ। ਮੈਂ ਜਿਵੇਂ ਆਪਾਂ ਕਹਿ ਦਈਏ ਇੱਕ ਸ਼ੌਕ ਲੱਗਦਾ ਹੁੰਦਾ, ਹੈਰਾਨੀ ਹੋਈ ਵੀ ਆਹ ਚੀਜ਼ ਅਨਐਕਸਪੈਕਟਡ ਚੀਜ਼ ਹੋਈ। ਬਹੁਤ ਵਧੀਆ ਲੱਗਿਆ ਜੀ।
ਪ੍ਰਸ਼ਾਸਨ ਦਾ ਧੰਨਵਾਦ ਕਿਵੇਂ ਕਰੋਗੇ?
ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜੀ ਮੈਂ ਪ੍ਰਸ਼ਾਸਨ ਦਾ, ਅਤੇ ਅੱਗੇ ਲਈ ਹੋਰ ਵੀ ਇੱਕ ਵਧੀਆ ਉਮੀਦ ਹੋਈ ਆ ਮੇਰੇ ਲਈ ਵੀ ਵਾਕਈ ਸਾਡਾ ਜਿਹੜਾ ਪ੍ਰਸ਼ਾਸਨ ਆ ਉਹ ਬਹੁਤ ਵਧੀਆ ਹੈਗਾ, ਅਤੇ ਹੋਰਾਂ ਨੂੰ ਵੀ ਬਹੁਤ ਵਧੀਆ ਗਾਈਡ ਕਰਾਂਗੇ ਵੀ ਵਾਕਈ ਟਾਈਮ ਜ਼ਰੂਰ ਲੱਗ ਜਾਂਦਾ, ਬਟ ਜੋ ਪ੍ਰਸ਼ਾਸਨ ਆ ਉਹ ਸਾਥ ਦਿੰਦਾ ਜੀ।
ਇਹ ਰੀਲੀ ਰੀਅਲਮੀ ਗਿਆਰਾਂ ਸੀ ਜੀ। ਮੇਰਾ ਢਾਈ ਸਾਲ ਹੋ ਗਏ ਜੀ, ਮੈਂ ਪਟਿਆਲੇ ਤੋਂ ਚੱਲਿਆ ਸੀਗਾ। ਜਦੋਂ ਮੈਂ ਇੱਥੇ ਪਿੰਡ ਆ ਕੇ ਦੇਖਿਆ, ਬਰਨਾਲੇ ਆ ਕੇ ਦੇਖਿਆ ਤਾਂ ਫੋਨ ਮੇਰੇ ਹੈ ਨਹੀਂ ਸੀਗਾ ਕੋਲ। ਅਤੇ ਇਸ ਕਰਕੇ ਮੈਂ ਮਤਲਬ ਉਹਦੀ ਕੰਪਲੇਨ ਵੀ ਲਿਖਾਤੀ ਸੀਗੀ। ਕੰਪਲੇਨ ਤੋਂ ਬਾਅਦ ਫਿਰ ਹੁਣ ਪ੍ਰਸ਼ਾਸਨ ਨੇ ਇੱਕ ਦਿਨ ਕੱਲ੍ਹ ਮੈਨੂੰ ਫੋਨ ਗਿਆ ਵੀ ਤੇਰਾ ਫੋਨ ਲੱਭ ਗਿਆ, ਵੀ ਤੁਸੀਂ ਆ ਕੇ ਕੱਲ੍ਹ ਨੂੰ ਲੈ ਜਾਓ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਉਮੀਦ ਹੈਗੀ ਸੀ ਜਿਵੇਂ ਢਾਈ ਸਾਲ ਹੋ ਗਏ ਸੀ?
ਬਿਲਕੁਲ ਉਮੀਦ ਨਹੀਂ ਸੀ ਵੀ ਮਿਲ ਜੂਗਾ, ਪਰ ਪ੍ਰਸ਼ਾਸਨ ਦੀ ਕਾਰਜਕਾਰੀ ਵਧੀਆ ਲੱਗੀ ਇਸ ਕੰਮ 'ਤੇ ਵੀ ਫੋਨ ਲੱਭ ਕੇ ਦੇਤਾ। ਬਹੁਤ ਬਹੁਤ ਪ੍ਰਸ਼ਾਸਨ ਦਾ ਧੰਨਵਾਦ ਜੀ।
ਬਰਨਾਲਾ ਪੁਲਿਸ ਵੱਲੋਂ ਚੋਰੀ ਤੇ ਗੁੰਮ ਹੋਏ ਮੋਬਾਈਲ ਟਰੇਸ ਦੀ ਇਹ ਮੁਹਿੰਮ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਲੋਕਾਂ ਵਿੱਚ ਵਿਸ਼ਵਾਸ ਮਜ਼ਬੂਤ ਕਰ ਰਹੀ ਹੈ। ਪੁਲਿਸ ਦਾ ਇਹ ਕਦਮ ਨਾ ਸਿਰਫ ਟੈਕਨੋਲੋਜੀ ਲਈ ਸਹੀ ਵਰਤੋਂ ਦਾ ਉਦਾਹਰਣ ਹੈ, ਸਗੋਂ ਲੋਕਾਂ ਦੇ ਭਰੋਸੇ ਦੀ ਵੀ ਨਵੀਂ ਮਿਸਾਲ ਹੈ। ਕੀ ਕੁਝ ਕਹਿਣਾ ਇਸ ਮੌਕੇ ਤੇ ਜਿਨ੍ਹਾਂ ਲੋਕਾਂ ਨੂੰ ਮੋਬਾਈਲ ਮਿਲੇ ਹੈ, ਤੇ ਨਾਲ ਹੀ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲਵੋ।
ਦੇਖੋ, ਅੱਜ ਜਿਹੜਾ ਇਹ ਇਵੈਂਟ ਰੱਖਿਆ ਗਿਆ ਹੈ, ਇਹਦੇ ਵਿੱਚ ਬਰਨਾਲਾ ਪੁਲਿਸ ਵੱਲੋਂ ਇੱਕ ਸੌ ਸੱਠ ਲੋਸਟ ਮੋਬਾਈਲ ਨੂੰ ਰਿਕਵਰ ਕੀਤਾ ਗਿਆ ਹੈ। ਇਹਦੇ ਵਿੱਚ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਹੇਠ ਡੀਐਸਪੀ ਸਾਈਬਰ ਕ੍ਰਾਈਮ ਜਸਵਿੰਦਰ ਕੌਰ ਤੇ ਐਸਐਚਓ ਸਾਈਬਰ ਦੀ ਟੀਮ ਵੱਲੋਂ ਕਾਫੀ ਸ਼ਲਾਘਾਯੋਗ ਕੰਮ ਕਰਦੇ ਹੋਏ over a period of time ਇੱਕ ਸੌ ਸੱਠ ਲੋਸਟ ਮੋਬਾਈਲ ਹੈ, ਉਹਨਾਂ ਨੂੰ ਰਿਕਵਰ ਕੀਤਾ ਗਿਆ ਸੀ ਔਰ ਅੱਜ ਉਹਨਾਂ ਦੇ ਜਿਹੜੇ ਓਨਰ ਹੈ, ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਉਹਨਾਂ ਨੂੰ ਹੈਂਡਓਵਰ ਕੀਤਾ ਜਾ ਰਿਹਾ ਹੈ। ਬੇਸਿਕਲੀ ਜਦੋਂ ਵੀ ਕੋਈ ਮੋਬਾਈਲ ਖੋ ਜਾਂਦਾ ਹੈ, ਡ੍ਰੌਪ ਹੋ ਜਾਂਦਾ ਹੈ, ਲੋਸਟ ਹੋ ਜਾਂਦਾ ਹੈ, ਤੋ ਸਾਡੇ ਕੋਲ ਇੱਕ ਪੋਰਟਲ ਹੈ, ਸੀ ਈ I R portal, ਜਿਹੜਾ ਮਿਨਿਸਟਰੀ ਆਫ ਟੈਲੀਕਮਿਊਨੀਕੇਸ਼ਨ ਵੱਲੋਂ ਚਲਾਇਆ ਜਾ ਰਿਹਾ ਹੈ। ਇਹ ਇੰਡੀਆ ਲੈਵਲ ਦਾ ਪੋਰਟਲ ਹੈ ਔਰ ਲੋਸਟ ਜਿਹੜੀ ਰਿਪੋਰਟ ਹੈ, ਉਹ ਸਾਂਝ ਕੇਂਦਰ 'ਚ ਦਰਜ ਕੀਤੀ ਜਾਂਦੀ। ਇਸ ਤੋਂ ਬਾਅਦ ਸਾਡੀ ਟੀਮ ਰੈਗੂਲਰ ਉਹਨੂੰ ਟਰੇਸ ਕਰਦੀ ਹੈ, ਮੋਨੀਟਰ ਕਰਦੀ ਹੈ ਔਰ ਜਦੋਂ ਵੀ ਕੋਈ ਵੀ ਸਾਨੂੰ ਸੁਰਾਗ ਮਿਲਦਾ ਹੈ, ਉਹਨੂੰ ਰਿਕਵਰ ਕੀਤਾ ਜਾਂਦਾ ਹੈ। ਇਸ ਤਰੀਕੇ ਨਾਲ ਲਗਭਗ ਇਹਨਾਂ ਦੀ ਮਾਰਕੀਟ ਵੈਲਿਊ ਤੁਸੀਂ ਦੇਖੋਗੇ, ਸਾਰੇ ਸਮਾਰਟਫੋਨਸ ਹੈ, ਆਈਫੋਨ ਵੀਵੋ ਕੇ ਹੈ, ਜ਼ਿਓਮੀ, ਸ਼ਾਓਮੀ ਔਰ ਹੋਰ ਵੀ ਬ੍ਰਾਂਡ ਦੇ ਮੋਬਾਈਲ ਫੋਨ ਇੱਥੇ ਹੈ। ਇਹਨਾਂ ਦੀ ਕੀਮਤ ਲਗਭਗ ਪੰਜਾਹ ਲੱਖ ਦੇ ਆਸ-ਪਾਸ ਹੈ ਤੇ ਇਹਨਾਂ ਨੂੰ ਅੱਜ ਇਹਨਾਂ ਦੇ ਅਸਲ ਓਨਰ ਨੂੰ ਅਸੀਂ ਹੈਂਡਓਵਰ ਕਰ ਰਹੇ ਹਾਂ।
ਸਰ, ਇਹ ਇਹ ਜ਼ਿਆਦਾਤਰ ਚੋਰੀ ਹੈ ਜਾਂ
ਸਰ, ਇਹ ਚੋਰੀ ਹੋਏ ਫੋਨ ਸੀ ਜਾਂ ਕੋਈ ਲਾਪਤਾ?
ਇਹ ਲੋਸਟ ਫੋਨ ਹੈ ਜੀ, ਲੋਸਟ ਫੋਨ।
ਇਹਦੇ ਚੋਰੀ ਹੋਏ ਜਾਂ ਸਰ, ਇੱਕ ਤਾਂ ਗੁੰਮ ਹੋ ਜਾਂਦਾ, ਇੱਕ ਚੋਰੀ ਹੁੰਦੇ ਨੇ।
ਹਾਂ, ਇਹ ਗੁੰਮ ਹੋਏ ਵਾਲੇ ਫੋਨ ਸੀਗੇ। ਚੋਰੀ ਵਾਲੇ ਫੋਨ ਜਿਹੜੇ ਉਹ ਉਹਨੂੰ ਅਸੀਂ ਕ੍ਰਿਮੀਨਲ ਕੇਸਿਸ ਦੇ ਵਿੱਚ ਟਰੇਸ ਕਰਦੇ ਹਾਂ।
ਸਰ, ਜ਼ਿਆਦਾਤਰ ਕਿ- ਕਿੰਨੇ ਕੁ ਟਾਈਮ 'ਚ ਇਹ ਇਹ ਮੇਰੇ ਮਿਲਣ ਦੀ
ਇਹ ਲਗਭਗ ਦੋ ਮਹੀਨੇ ਦੇ ਵਿੱਚ ਸਾਰੇ ਫੋਨ ਰਿਕਵਰ ਹੋਏ ਹੈ।
ਸਰ, ਕਿੱਥੋਂ ਕਿੱਥੋਂ ਬਰਾਮਦਗੀ ਹੋਈ ਹੈ ਜੀ ਇਹਦਾ?
ਸਰ, ਇਹਨਾਂ ਦੀ ਬਰਾਮਦਗੀ ਹੈ ਜਿਹੜੀ, ਉਹ ਆਪਣੇ ਜ਼ਿਲ੍ਹੇ 'ਚ ਹੋਈ ਹੈ ਜਾਂ ਹੋਰ ਨਾਲ ਦੇ ਜ਼ਿਲ੍ਹਿਆਂ 'ਚ?
ਇਹ ਨਾਲ ਦੇ ਜ਼ਿਲ੍ਹੇ 'ਚ ਵੀ ਹੋਏ ਸੀਗੇ। ਨਾਰਮਲੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਜਿੱਥੇ ਇਹ ਮੋਬਾਈਲ ਚੱਲ ਰਿਹਾ ਹੁੰਦਾ, ਉਹਨਾਂ ਨਾਲ ਰਾਬਤਾ ਕਾਇਮ ਕੀਤਾ ਜਾਂਦਾ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਔਰ ਅਸੀਂ ਇਹ ਵੀ ਚੈੱਕ ਕਰਦੇ ਕਿ ਗਲਤ ਤਰੀਕੇ ਨਾਲ ਉਹਨਾਂ ਕੋਲ ਤਾਂ ਨਹੀਂ ਪਹੁੰਚ ਰਿਹਾ ਹੈ। ਇਨ ਕੇਸ ਕੋਈ ਮਤਲਬ ਚੋਰੀ ਦਾ ਮੋਬਾਈਲ ਹੈ, ਤੋ ਇਨ ਕੇਸ ਅਗਰ ਕੋਈ ਨਾ ਚੋਰੀ ਦਾ ਮੋਬਾਈਲ ਹੈ ਔਰ ਕੋਈ ਚੋਰ ਉੱਥੇ ਜਾ ਕੇ ਸੇਲ ਕਰ ਰਿਹਾ ਹੈ, ਤਾਂ ਅਸੀਂ ਉਹ ਐਂਗਲ ਨੂੰ ਵੀ ਵੈਰੀਫਾਈ ਕਰਦੇ ਹਾਂ ਔਰ ਬੈਕਵਰਡ ਲਿੰਕੇਜ ਦੇ ਵਿੱਚ ਜਾ ਕੇ ਵੈਸੇ ਬੰਦੇ ਨੂੰ ਅਸੀਂ ਕਾਬੂ ਕਰਦੇ ਹਾਂ।
ਸਰ, ਬਰਨਾਲਾ ਪੁਲਿਸ ਟੀਮਾਂ ਬਣਾ ਕੇ ਭੇਜੀ ਜਾਂਦੀ ਵੱਖ-ਵੱਖ ਥਾਵਾਂ ਤੇ ਸਰ?
ਇਹਦੇ ਵਿੱਚ ਦੇਖੋ, ਸਾਈਬਰ ਜੋ ਸਾਡੀ ਪੁਲਿਸ ਸਟੇਸ਼ਨ ਹੈ, ਉਹਦੇ ਵਿੱਚ ਇੱਕ ਸਪੈਸੀਫਿਕ ਟੀਮ ਹੈ, ਜਿਹਨੂੰ ਟੈਕਨੀਕਲ ਟੀਮ ਕਹਿੰਦੇ ਆ ਅਸੀਂ। ਉਹ ਰੈਗੂਲਰ ਇਸ ਪੋਰਟਲ ਨੂੰ ਮੋਨੀਟਰ ਕਰਦੀ ਹੈ, ਜਿਹੜੇ ਵੀ ਲੋਸਟ ਮੋਬਾਈਲ ਵਾਲੇ ਕੰਪਲੇਂਟ ਆਉਂਦੇ ਹੈ, ਰੈਗੂਲਰ ਫੋਲੋ ਅਪ ਕਰਦੀ ਹੈ।